ਸੋਸ਼ਲ ਮੀਡੀਆ ਅੱਜ ਕੱਲ੍ਹ ਬੜਾ ਭਾਰੂ ਹੈ। ਹਰ ਇੱਕ ਬੰਦਾ ਸੋਸ਼ਲ ਮੀਡੀਆ ਤੇ ਆਉਣਾ ਚਾਹੁੰਦਾ ਹੈ। ਹਰ ਇੱਕ ਬੰਦਾ ਇਹ ਸੋਚਦਾ ਹੈ ਕਿ ਮੈਂ ਵੀ ਸੋਸ਼ਲ ਮੀਡੀਆ ਤੇ ਆ ਕੇ ਸਟਾਰ ਬਣ ਜਾਵਾਂ। ਪਰ ਸੋਸ਼ਲ ਮੀਡੀਆ ਤੇ 90% ਜੋ ਵੀ ਕੰਟੈਂਟ ਪਾਇਆ ਜਾਂਦਾ ਹੈ, ਉਹ ਪ੍ਰੀ ਪਲਾਨਡ ਹੁੰਦਾ ਹੈ। ਤੇ ਜੋ ਸੋਸ਼ਲ ਮੀਡੀਆ ਤੇ ਆਪਾਂ ਔਰਤਾਂ ਨੂੰ ਦੇਖਦੇ ਹਾਂ ਜਾਂ ਮਰਦਾਂ ਨੂੰ ਦੇਖਦੇ ਹਾਂ, ਉਹਨਾਂ ਵਿੱਚੋਂ ਕਈ ਤਾਂ ਇਦਾਂ ਦੇ ਹੁੰਦੇ ਆ ਜਿਨ੍ਹਾਂ ਨੂੰ ਦੇਖਣ ਨੂੰ ਵੀ ਜੀ ਨਹੀਂ ਕਰਦਾ ਹੁੰਦਾ, ਪਰ ਫਿਲਟਰ ਲਗਾ ਕੇ ਉਹ ਇੰਨੇ ਸੋਹਣੇ ਲੱਗਦੇ ਆ ਕਿ ਹਰ ਇੱਕ ਬੰਦੇ ਨੂੰ ਇਹ ਲੱਗਦਾ ਕਿ ਮੈਂ ਇਸ ਦੇ ਨਾਲ ਫਰੈਂਡਸ਼ਿਪ ਕਰ ਲਵਾਂ, ਇਸ ਦੇ ਨਾਲ ਦੋਸਤੀ ਕਰ ਲਵਾਂ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਵੀ ਇੱਕ ਮੁੰਡਾ ਐਦਾਂ ਹੀ ਫਸ ਜਾਂਦਾ ਹੈ ਤੇ ਫਿਰ ਜੋ ਉਸ ਨਾਲ ਹੁੰਦਾ ਹੈ, ਉਹ ਬੜਾ ਹੀ ਹਾਸੋਹੀਣਾ ਹੋ ਜਾਂਦਾ ਹੈ। ਪਰ ਫਿਰ ਜੋ ਮੁੰਡਾ ਕਰਦਾ ਹੈ, ਉਹ ਬਹੁਤ ਹੀ ਖੌਫਨਾਕ ਕਦਮ ਚੱਕਦਾ ਹੈ ਤੇ ਫਿਰ ਇਸ ਦੇ ਨਾਲ ਇੱਕ ਕਤਲ ਹੁੰਦਾ ਹੈ, ਕਈ ਜ਼ਿੰਦਗੀਆਂ ਬਰਬਾਦ ਹੋ ਜਾਂਦੀਆਂ। ਕੀ ਇਹ ਸਾਰੀ ਘਟਨਾ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਮੈਨੀਪੁਰ ਇਲਾਕਾ ਤੇ ਇਸ ਦੇ ਅਧੀਨ ਪੈਂਦੀ ਖਰਪਰੀ ਬੰਬੇ ਦੀਆਂ ਝਾੜੀਆਂ। ਇੱਥੋਂ 10 ਅਗਸਤ 2025 ਨੂੰ ਇੱਕ ਔਰਤ ਦੀ ਲਾਸ਼ ਮਿਲਦੀ ਹੈ। ਇਸ ਔਰਤ ਦੀ ਉਮਰ ਲਗਭਗ 50-52 ਸਾਲ ਲੱਗ ਰਹੀ ਸੀ। ਪੁਲਿਸ ਨੂੰ ਬੁਲਾਇਆ ਜਾਂਦਾ ਹੈ। ਪੁਲਿਸ ਮੌਕੇ ਤੇ ਪਹੁੰਚਦੀ ਹੈ, ਬਾਡੀ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ, ਪੋਸਟਮਾਰਟਮ ਲਈ ਭੇਜ ਦਿੰਦੀ ਹੈ। ਹੁਣ ਪੁਲਿਸ ਦੇ ਸਾਹਮਣੇ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਆਖਰ ਇਹ ਲਾਸ਼ ਹੈ ਕਿਸ ਦੀ, ਇਸ ਦਾ ਕਤਲ ਕਿਸ ਨੇ ਕੀਤਾ, ਕਿਉਂ ਕੀਤਾ? ਕਈ ਸਵਾਲ ਪੁਲਿਸ ਦੇ ਸਾਹਮਣੇ ਸਨ। ਹੁਣ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਇਹ ਜੋ ਮਰਨ ਵਾਲੀ ਔਰਤ ਹੈ, ਇਸ ਦਾ ਗਲ ਘੁੱਟ ਕੇ ਇਸ ਦੀ ਹੱਤਿਆ ਕੀਤੀ ਗਈ ਹੈ। ਇਹ ਫਰੂਕਾਬਾਦ ਦੀ ਰਹਿਣ ਵਾਲੀ ਹੈ, ਜਿਸ ਦਾ ਨਾਂ ਰਾਣੀ ਹੈ ਤੇ ਇਸ ਦੀ ਉਮਰ 52 ਸਾਲ ਹੈ। ਹੁਣ ਪੁਲਿਸ ਤਫਤੀਸ਼ ਕਰਦੀ ਹੈ, ਆਸੇ-ਪਾਸਿਓਂ ਪੁੱਛਗਿੱਛ ਕੀਤੀ ਜਾਂਦੀ ਹੈ, ਸੀਸੀਟੀਵੀ ਕੈਮਰੇ ਵਗੈਰਾ ਦੇਖੇ ਜਾਂਦੇ ਆ, ਪਰ ਪੁਲਿਸ ਦੇ ਹੱਥ ਕੁਝ ਵੀ ਨਹੀਂ ਲੱਗਦਾ। ਹੁਣ ਪੁਲਿਸ ਰਾਣੀ ਦੇ ਫੋਨ ਦੀ ਕਾਲ ਡਿਟੇਲ ਕਢਵਾਉਂਦੀ ਹੈ ਤੇ ਕਾਲ ਡਿਟੇਲ ਦੇ ਵਿੱਚ ਇੱਕ ਨੰਬਰ ਆਉਂਦਾ ਹੈ ਅਰੁਣ ਰਾਜਪੂਤ ਦਾ। ਹੁਣ ਪੁਲਿਸ ਇਸ ਨਾਲ ਸੰਪਰਕ ਕਰਦੀ ਹੈ, ਕਿਉਂਕਿ ਜੋ ਰਾਣੀ ਦਾ ਮੋਬਾਈਲ ਸੀ, ਉਹ ਵੀ ਰਾਣੀ ਦੇ ਕੋਲੋਂ ਨਹੀਂ ਮਿਲਿਆ ਸੀ। ਤਾਂ ਪੁਲਿਸ ਇਸ ਨਾਲ ਸੰਪਰਕ ਕਰਦੀ ਹੈ, ਪਰ ਜੋ ਅਰੁਣ ਰਾਜਪੂਤ ਸੀ, ਉਹ ਪੁਲਿਸ ਦੇ ਹੱਥ ਨਹੀਂ ਆਉਂਦਾ। ਪੁਲਿਸ ਛਾਪੇਮਾਰੀ ਕਰਦੀ ਹੈ ਤਾਂ ਤਕਰੀਬਨ 22-23 ਦਿਨਾਂ ਬਾਅਦ ਅਰੁਣ ਰਾਜਪੂਤ ਪੁਲਿਸ ਦੇ ਹੱਥ ਆ ਜਾਂਦਾ ਹੈ। ਹੁਣ ਪੁਲਿਸ ਇਸ ਤੋਂ ਪੁੱਛਗਿੱਛ ਕਰਦੀ ਹੈ। ਪਹਿਲਾਂ ਤਾਂ ਇੱਧਰ ਉੱਧਰ ਦੀਆਂ ਗੱਲਾਂ ਕਰਦਾ ਹੈ, ਪਰ ਜਦੋਂ ਪੁਲਿਸ ਸਖਤੀ ਤੇ ਆਉਂਦੀ ਹੈ ਤਾਂ ਫਿਰ ਜੋ ਇਹ ਕਹਾਣੀ ਦੱਸਦਾ ਹੈ, ਉਹ ਸੁਣ ਕੇ ਸਭ ਹੈਰਾਨ ਹੋ ਜਾਂਦੇ ਆ। ਅਰੁਣ ਦੱਸਦਾ ਹੈ ਕਿ ਤਕਰੀਬਨ 1.5 ਸਾਲ ਪਹਿਲਾਂ ਇਸ ਨੇ ਰਾਣੀ ਨੂੰ Instagram ਦੇ ਉੱਤੇ ਦੇਖਿਆ। ਰਾਣੀ ਫਿਲਟਰ ਲਾ ਕੇ ਵੀਡੀਓ ਪਾਉਂਦੀ ਸੀ ਤੇ ਰਾਣੀ ਦੀ ਉਮਰ 52 ਸਾਲ ਸੀ। ਇਸ ਦੇ 4 ਬੱਚੇ ਸਨ। ਪਰ ਜਦੋਂ ਅਰੁਣ ਰਾਜਪੂਤ, ਜਿਸ ਦੀ ਉਮਰ 26 ਸਾਲ ਸੀ, ਉਹ ਇਸ ਨੂੰ ਦੇਖਦਾ ਤਾਂ ਇਸ ਉੱਤੇ ਲੱਟੂ ਹੋ ਜਾਂਦਾ ਹੈ। ਅਰੁਣ ਨੂੰ ਲੱਗਦਾ ਹੈ ਕਿ ਮੇਰੀ ਇਸ ਨਾਲ ਦੋਸਤੀ ਹੋਣੀ ਚਾਹੀਦੀ ਹੈ, ਕਿੰਨੀ ਸੋਹਣੀ ਔਰਤ ਹੈ, ਮੈਂ ਤਾਂ ਇਸ ਨਾਲ ਜ਼ਿੰਦਗੀ ਹੀ ਗੁਜ਼ਾਰ ਲਵਾਂਗਾ। ਅਰੁਣ ਤੇ ਇਸ ਦੀ ਚੈਟ ਹੋਣ ਲੱਗਦੀ ਹੈ, ਨੰਬਰ ਇੱਕ ਦੂਜੇ ਨੂੰ ਦਿੱਤੇ ਜਾਂਦੇ ਨੇ, ਗੱਲਬਾਤ ਹੋਣ ਲੱਗਦੀ ਹੈ ਤੇ ਹੁਣ ਇਹਨਾਂ ਦੀਆਂ ਨਜ਼ਦੀਕੀਆਂ ਵੱਧ ਜਾਂਦੀਆਂ ਨੇ। ਉਸ ਤੋਂ ਬਾਅਦ ਅਰੁਣ ਨੂੰ ਜੋ ਰਾਣੀ ਹੁੰਦੀ ਹੈ, ਉਹ ਪੈਸੇ ਵਗੈਰਾ ਵੀ ਦਿੰਦੀ ਹੈ, ਤਕਰੀਬਨ 1.5 ਲੱਖ ਰੁਪਈਆ ਵੀ ਦੇ ਦਿੰਦੀ ਹੈ। ਪਰ ਰਾਣੀ ਅਰੁਣ ਉੱਤੇ ਦਬਾਅ ਪਾਉਂਦੀ ਹੈ ਕਿ ਤੂੰ ਮੇਰੇ ਨਾਲ ਵਿਆਹ ਕਰਵਾ। ਅਰੁਣ 26 ਸਾਲ ਦਾ, ਰਾਣੀ 52 ਸਾਲ ਦੀ। ਪਰ ਅਰੁਣ ਕਹਿੰਦਾ ਕਿ ਮੈਂ ਤੇਰੇ ਨਾਲ ਵਿਆਹ ਕਿਵੇਂ ਕਰਵਾ ਸਕਦਾ, ਆਪਣੀ ਤਾਂ ਉਮਰ ਦਾ ਹੀ ਬੜਾ ਫਰਕ ਹੈ। ਪਰ ਰਾਣੀ ਕਹਿ ਰਹੀ ਸੀ ਕਿ ਮੈਂ ਕੁਝ ਨਹੀਂ ਸੁਣਨਾ, ਜਾਂ ਮੇਰੇ ਪੈਸੇ ਵਾਪਸ ਕਰ, ਜਾਂ ਮੈਂ ਪੁਲਿਸ ਵਿੱਚ ਜਾਵਾਂਗੀ, ਜਾਂ ਫਿਰ ਮੇਰੇ ਨਾਲ ਵਿਆਹ ਕਰਵਾ। ਪਰ ਅਰੁਣ ਰਾਜਪੂਤ ਇਹਨਾਂ ਵਿੱਚੋਂ ਕੁਝ ਵੀ ਕਰਨ ਨੂੰ ਤਿਆਰ ਨਹੀਂ ਸੀ। ਰਾਣੀ ਇਸ ਉੱਪਰ ਦਬਾਅ ਪਾ ਰਹੀ ਸੀ। ਅਰੁਣ ਰਾਜਪੂਤ ਹੁਣ ਸੋਚ ਰਿਹਾ ਸੀ ਕਿ ਕਿਉਂ ਨਾ ਰਾਣੀ ਨੂੰ ਰਸਤੇ ਦੇ ਵਿੱਚੋਂ ਹਟਾ ਦਿੱਤਾ ਜਾਵੇ, ਇਸ ਦਾ ਕਤਲ ਕਰ ਦਿੱਤਾ ਜਾਵੇ, ਨਾ ਰਹੇਗਾ ਬਾਂਸ ਤੇ ਨਾ ਵੱਜੇਗੀ ਬੰਸਰੀ। 10 ਅਗਸਤ 2025 ਨੂੰ ਅਰੁਣ ਰਾਣੀ ਨੂੰ ਖਰਪਰੀ ਬੰਬੇ ਝਾੜੀਆਂ ਦੇ ਵਿੱਚ ਬੁਲਾਉਂਦਾ ਹੈ। ਇੱਥੇ ਇਹ ਫੇਰ ਉਹੀ ਗੱਲਬਾਤ ਕਰਦੇ ਨੇ, ਇਹਨਾਂ ਦਾ ਝਗੜਾ ਹੋ ਜਾਂਦਾ ਹੈ ਤੇ ਝਗੜਾ ਭਿਆਨਕ ਰੂਪ ਧਾਰਨ ਕਰ ਲੈਂਦਾ ਹੈ। ਅਰੁਣ ਨੂੰ ਗੁੱਸਾ ਆ ਜਾਂਦਾ ਹੈ ਤੇ ਉਹ ਰਾਣੀ ਦੇ ਦੁਪੱਟੇ ਦੇ ਨਾਲ ਹੀ ਇਸ ਦਾ ਗਲ ਘੁੱਟ ਦਿੰਦਾ ਹੈ। ਹੁਣ ਰਾਣੀ ਦੀ ਮੌਤ ਹੋ ਜਾਂਦੀ ਹੈ ਤੇ ਅਰੁਣ ਰਾਣੀ ਦਾ ਮੋਬਾਈਲ ਲੈ ਕੇ ਇੱਥੋਂ ਫਰਾਰ ਹੋ ਜਾਂਦਾ ਹੈ ਤੇ ਅਰੁਣ ਨੂੰ ਲੱਗਦਾ ਕਿ ਸ਼ਾਇਦ ਇਸ ਬਾਰੇ ਕੁਝ ਵੀ ਪਤਾ ਨਹੀਂ ਲੱਗੇਗਾ ਅਤੇ ਅਰੁਣ ਜੋ ਉਸ ਮੋਬਾਈਲ ਦੇ ਵਿੱਚ ਸਿਮ ਹੁੰਦਾ ਹੈ, ਉਸ ਨੂੰ ਕੱਢ ਕੇ ਸੁੱਟ ਦਿੰਦਾ ਹੈ ਤੇ ਉਸ ਵਿੱਚ ਦੂਸਰਾ ਸਿਮ ਪਾ ਲੈਂਦਾ ਹੈ ਤੇ ਅਰੁਣ ਨੂੰ ਲੱਗਦਾ ਹੈ ਕਿ ਰਾਣੀ ਦੀ ਮੌਤ ਬਾਰੇ ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗੇਗਾ ਤੇ ਮੈਂ ਸਾਫ਼ ਬਚ ਜਾਵਾਂਗਾ। ਪਰ ਪੁਲਿਸ ਇਸ ਮਾਮਲੇ ਦੀ ਗਹਿਰਾਈ ਦੇ ਨਾਲ ਤਫਤੀਸ਼ ਕਰਦੀ ਹੈ ਤੇ ਫਿਰ ਆਖਰ ਅਰੁਣ ਪੁਲਿਸ ਦੇ ਹੱਥ ਆਉਂਦਾ ਹੈ ਤੇ ਪੁਲਿਸ ਇਸ ਉੱਪਰ ਕੇਸ ਦਰਜ ਕਰਕੇ ਇਸ ਨੂੰ ਜੇਲ੍ਹ ਭੇਜ ਦਿੰਦੀ ਹੈ। ਅੱਜ ਦੀ ਦੂਸਰੀ ਘਟਨਾ ਮੱਧ ਪ੍ਰਦੇਸ਼ ਤੋਂ। ਮੱਧ ਪ੍ਰਦੇਸ਼ ਦਾ ਜ਼ਿਲ੍ਹਾ ਗੁਨਾ ਤੇ ਇਸ ਦੇ ਅਧੀਨ ਪੈਂਦਾ ਪਿੰਡ ਬੱਲੀ। ਇੱਥੋਂ ਦਾ ਰਹਿਣ ਵਾਲਾ ਕੈਲਾਸ਼, ਇਸ ਦੀ ਘਰਵਾਲੀ ਸੰਤੋ ਬਾਈ ਤੇ ਇਹਨਾਂ ਦੇ ਦੋ ਬੱਚੇ ਇਸ ਪਿੰਡ ਦੇ ਵਿੱਚ ਰਹਿੰਦੇ ਸੀ। 21 ਅਗਸਤ 2025 ਨੂੰ ਜੋ ਕੈਲਾਸ਼ ਹੁੰਦਾ ਹੈ, ਉਸ ਦੀ ਮੌਤ ਹੋ ਜਾਂਦੀ ਹੈ। ਹੁਣ ਪਿੰਡ 'ਚ ਪਤਾ ਲੱਗਦਾ ਹੈ, ਰਿਸ਼ਤੇਦਾਰਾਂ ਨੂੰ ਪਤਾ ਲੱਗਦਾ ਹੈ।
ਜੋ ਕੈਲਾਸ਼ ਦੀ ਘਰਵਾਲੀ ਸੰਤੋ ਸੀ, ਉਹ ਬਹੁਤ ਜ਼ਿਆਦਾ ਰੋ ਰਹੀ ਸੀ, ਕਿਉਂਕਿ ਜੋ ਕੈਲਾਸ਼ ਸੀ ਉਹ ਬਿਮਾਰ ਸੀ, ਇਸ ਕਾਰਨ ਉਹਨੇ ਦੱਸਿਆ ਕਿ ਉਸ ਦੀ ਮੌਤ ਹੋ ਗਈ। ਹੁਣ ਜੋ ਰਿਸ਼ਤੇਦਾਰ ਹੁੰਦੇ ਆ, ਪਿੰਡ ਵਾਲੇ ਹੁੰਦੇ ਨੇ, ਉਹ ਕਹਿੰਦੇ ਨੇ ਕਿ ਕੈਲਾਸ਼ ਦਾ ਆਪਾਂ ਪੋਸਟਮਾਰਟਮ ਕਰਵਾ ਲੈਂਦੇ ਆ। ਪਰ ਜੋ ਸੰਤੋ ਬਾਈ ਕਹਿੰਦੀ ਆ, ਉਹ ਕਹਿੰਦੀ ਆ ਕਿ ਮੈਂ ਆਪਣੇ ਪਤੀ ਦੀ ਮਿੱਟੀ ਨਹੀਂ ਰੋਲਣ ਦਿਆਂਗੀ, ਮੈਂ ਕੋਈ ਵੀ ਚੀਰ ਫਾੜ ਇਸ ਦੀ ਨਹੀਂ ਕਰਨ ਦਿਆਂਗੀ, ਕਿਉਂਕਿ ਇਹ ਬਿਮਾਰ ਸੀ, ਬਿਮਾਰੀ ਦੇ ਕਾਰਨ ਹੀ ਇਸ ਦੀ ਮੌਤ ਹੋਈ ਆ, ਹੋਰ ਕੁਝ ਵੀ ਨਹੀਂ ਹੋਇਆ। ਕੈਲਾਸ਼ ਨੂੰ ਸ਼ਮਸ਼ਾਨ ਘਾਟ ਲਿਜਾਇਆ ਜਾਂਦਾ ਹੈ ਤੇ ਉੱਥੇ ਲਿਜਾ ਕੇ ਜਦੋਂ ਇਸ ਦਾ ਸੰਸਕਾਰ ਕੀਤਾ ਜਾਂਦਾ ਹੈ ਤਾਂ ਲੋਕ ਦੇਖਦੇ ਨੇ ਕਿ ਕੈਲਾਸ਼ ਦੇ ਗਲ ਉੱਤੇ ਰੱਸੀ ਦੇ ਨਿਸ਼ਾਨ ਨੇ। ਤਾਂ ਲੋਕਾਂ ਨੂੰ ਲੱਗਦਾ ਹੈ ਕਿ ਕੈਲਾਸ਼ ਦੀ ਨੈਚੁਰਲ ਡੈਥ ਨਹੀਂ ਹੋਈ, ਇਸ ਦਾ ਕਤਲ ਕੀਤਾ ਗਿਆ ਹੋਵੇਗਾ। ਕੈਲਾਸ਼ ਦਾ ਸੰਸਕਾਰ ਤਾਂ ਕਰ ਦਿੱਤਾ ਜਾਂਦਾ ਹੈ, ਪਰ ਜੋ ਪਿੰਡ ਦੀ ਪੰਚਾਇਤ ਹੁੰਦੀ ਹੈ ਉਹ ਸੰਤੋ ਬਾਈ ਨੂੰ ਬੁਲਾਉਂਦੀ ਹੈ ਤੇ ਇਸ ਨੂੰ ਪੁੱਛਦੀ ਹੈ ਕਿ ਸੱਚ-ਸੱਚ ਦੱਸ, ਆਖਰ ਗੱਲ ਕੀ ਸੀ। ਤੇ ਪੰਚਾਇਤ ਵੱਲੋਂ ਹੀ ਸੰਤੋ ਬਾਈ ਦਾ ਮੋਬਾਈਲ ਫੜ ਲਿੱਤਾ ਜਾਂਦਾ ਹੈ, ਇਸ ਨੂੰ ਚੈੱਕ ਕੀਤਾ ਜਾਂਦਾ ਹੈ ਤਾਂ ਪਤਾ ਲੱਗਦਾ ਹੈ ਕਿ ਸੰਤੋ ਬਾਈ ਦੇ ਪਿੰਡ ਦੇ ਹੀ ਰਹਿਣ ਵਾਲੇ ਇੱਕ ਪ੍ਰਦੀਪ ਨਾਂ ਦੇ ਬੰਦੇ ਦੇ ਨਾਲ ਸਬੰਧ ਨੇ। ਹੁਣ ਪ੍ਰਦੀਪ ਨੂੰ ਵੀ ਬੁਲਾਇਆ ਜਾਂਦਾ ਹੈ ਤੇ ਇਹਨਾਂ ਤੋਂ ਪੁੱਛਿਆ ਜਾਂਦਾ ਕਿ ਆਖਰ ਕੀ ਗੱਲ ਹੋਈ ਸੀ, ਤੁਸੀਂ ਕੈਲਾਸ਼ ਦਾ ਕਤਲ ਕੀਤਾ ਹੈ। ਪਰ ਪ੍ਰਦੀਪ ਨੇ ਕਿਹਾ ਕਿ ਮੈਨੂੰ ਇਸ ਬਾਰੇ ਕੁਝ ਨਹੀਂ ਪਤਾ। ਤਾਂ ਜੋ ਸੰਤੋ ਬਾਈ ਹੁੰਦੀ ਹੈ ਉਹ ਦੱਸਦੀ ਹੈ ਕਿ ਹਾਂ, ਮੈਂ ਹੀ ਕਤਲ ਕੀਤਾ ਹੈ, ਕਿਉਂਕਿ ਜੋ ਕੈਲਾਸ਼ ਸੀ ਉਹ ਬਿਮਾਰ ਸੀ, ਇਸ ਦਾ ਇਲਾਜ ਚੱਲ ਰਿਹਾ ਸੀ। ਸੰਤੋ ਬਾਈ ਨੇ ਕਿਹਾ ਕਿ ਕੈਲਾਸ਼ ਮੈਨੂੰ 21 ਅਗਸਤ ਨੂੰ ਕਹਿੰਦਾ ਕਿ ਮੈਂ ਤੇਰੇ ਨਾਲ ਸਬੰਧ ਬਣਾਉਣੇ ਨੇ, ਪਰ ਮੈਂ ਇਸ ਗੱਲ ਤੋਂ ਇਨਕਾਰ ਕਰਦੀ ਹਾਂ। ਉਹ ਮੇਰੇ ਨਾਲ ਝਗੜਾ ਕਰਦਾ, ਮੇਰੇ ਨਾਲ ਲੜਾਈ ਕਰਦਾ, ਪਰ ਮੈਂ ਉਸ ਨਾਲ ਸਬੰਧ ਨਹੀਂ ਬਣਾਉਣਾ ਚਾਹੁੰਦੀ ਸੀ, ਕਿਉਂਕਿ ਉਹ ਬਿਮਾਰ ਸੀ, ਮੈਨੂੰ ਲੱਗ ਰਿਹਾ ਸੀ ਕਿ ਉਹ ਮੈਨੂੰ ਵੀ ਬਿਮਾਰੀ ਲਗਾਏਗਾ। ਪਰ ਜਦੋਂ ਉਹ ਇਸ ਗੱਲ ਤੋਂ ਪਿੱਛੇ ਨਹੀਂ ਹਟਦਾ, ਉਹ ਕਹਿੰਦਾ ਕਿ ਮੈਂ ਤੇਰੇ ਨਾਲ ਸਬੰਧ ਬਣਾਉਣੇ ਨੇ, ਤਾਂ ਸੰਤੋ ਬਾਈ ਨੂੰ ਗੁੱਸਾ ਆ ਜਾਂਦਾ ਹੈ ਤੇ ਉਹ ਇੱਕ ਰੱਸੀ ਦੇ ਨਾਲ ਕੈਲਾਸ਼ ਦਾ ਗਲ ਘੁੱਟ ਦਿੰਦੀ ਹੈ। ਗਲ ਘੁੱਟਣ ਤੋਂ ਬਾਅਦ ਇਸ ਦੀ ਜਦੋਂ ਮੌਤ ਹੋ ਜਾਂਦੀ ਹੈ, ਹੁਣ ਸੰਤੋ ਬਾਈ ਨੂੰ ਲੱਗਦਾ ਕਿ ਇਸ ਦੀ ਲਾਸ਼ ਦਾ ਕੀ ਕੀਤਾ ਜਾਵੇ। ਤਾਂ ਫਿਰ ਇਹ ਪਲੈਨਿੰਗ ਕਰਦੀ ਹੈ ਕਿ ਕਿਉਂ ਨਾ ਇਹੀ ਕਹਿ ਦਿੱਤਾ ਜਾਵੇ ਕਿ ਕੈਲਾਸ਼ ਤਾਂ ਬਿਮਾਰ ਸੀ, ਬਿਮਾਰੀ ਦੇ ਕਾਰਨ ਹੀ ਇਸ ਦੀ ਮੌਤ ਹੋਈ ਹੈ, ਕਿਉਂਕਿ ਡਾਕਟਰ ਵੀ ਇਸ ਗੱਲ ਦੇ ਗਵਾਹ ਸੀ ਕਿ ਹਾਂ, ਜੋ ਕੈਲਾਸ਼ ਸੀ ਉਹ ਬਿਮਾਰ ਚੱਲ ਰਿਹਾ ਸੀ ਤੇ ਪ੍ਰਦੀਪ ਨੇ ਵੀ ਕੈਲਾਸ਼ ਵਾਸਤੇ ਸੰਤੋ ਬਾਈ ਨੂੰ ਦਵਾਈ ਲਿਆ ਕੇ ਦਿੱਤੀ ਸੀ। ਇਹ ਸਾਰੀਆਂ ਗੱਲਾਂ ਪ੍ਰੂਵ ਹੁੰਦੀਆਂ ਨੇ, ਪਰ ਸੰਤੋ ਬਾਈ ਦੱਸਦੀ ਹੈ ਕਿ ਮੈਂ ਹੀ ਕੈਲਾਸ਼ ਦਾ ਕਤਲ ਕੀਤਾ, ਇਸ ਵਿੱਚ ਹੋਰ ਕੋਈ ਵੀ ਇਨਵੋਲਵ ਨਹੀਂ। ਤੇ ਫਿਰ ਜਦੋਂ ਇਹ ਗੱਲ ਪੰਚਾਇਤ ਨੂੰ ਪਤਾ ਲੱਗਦੀ ਹੈ, ਪੁਲਿਸ ਨੂੰ ਬੁਲਾਇਆ ਜਾਂਦਾ ਹੈ। ਪੁਲਿਸ ਸੰਤੋ ਬਾਈ ਨੂੰ ਗ੍ਰਿਫਤਾਰ ਕਰਦੀ ਹੈ, ਇਸ ਉੱਪਰ ਕੇਸ ਦਰਜ ਕੀਤਾ ਜਾਂਦਾ। ਹੁਣ ਦੇਖਣਾ ਹੋਵੇਗਾ ਕਿ ਜਦੋਂ ਕੇਸ ਚੱਲੇਗਾ ਤਾਂ ਸੰਤੋ ਬਾਈ ਨੂੰ ਅਦਾਲਤ ਵੱਲੋਂ ਕੀ ਸਜ਼ਾ ਸੁਣਾਈ ਜਾਂਦੀ ਹੈ। ਸੋ ਇਹ ਘਟਨਾਵਾਂ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ Instagram ਤੇ ਫਿਲਟਰ ਲਾਈ ਹੋਈ ਰੀਲ ਦੇ ਵਿੱਚ ਇੱਕ 26 ਸਾਲਾ ਨੌਜਵਾਨ ਫਸ ਜਾਂਦਾ ਹੈ 52 ਸਾਲਾ ਔਰਤ ਦੇ ਪਿਆਰ ਦੇ ਵਿੱਚ, ਕਿਉਂਕਿ ਉਸ ਨੂੰ ਲੱਗਿਆ ਕਿ ਇਹ ਤਾਂ ਬੜੀ ਸੋਹਣੀ ਹੈ। ਪਰ ਜਦੋਂ ਫਿਰ ਫਿਲਟਰ ਹਟਦੇ ਨੇ, ਅਸਲੀ ਚਿਹਰਾ ਸਾਹਮਣੇ ਆਉਂਦਾ ਹੈ, ਤਾਂ ਫਿਰ ਬੰਦਾ ਦੇਖਦਾ ਹੀ ਰਹਿ ਜਾਂਦਾ ਹੈ ਕਿ ਆਹ ਮੇਰੇ ਨਾਲ ਕੀ ਹੋ ਗਿਆ। ਤੇ ਫਿਰ ਉਸ ਦਾ ਅੰਜਾਮ ਇਹ ਹੋਇਆ ਕਿ ਆਖਰ ਇਹ ਸਾਰੀ ਗੱਲ ਨੇ ਭਿਆਨਕ ਰੂਪ ਧਾਰਨ ਕਰ ਲਿਆ ਤੇ ਉਸ ਦੇ ਕਾਰਨ ਜੋ ਅਰੁਣ ਰਾਜਪੂਤ ਸੀ, ਉਸ ਨੇ ਰਾਣੀ ਦਾ ਕਤਲ ਕਰ ਦਿੱਤਾ। ਤੇ ਦੂਸਰੀ ਘਟਨਾ ਦੇ ਵਿੱਚ ਇੱਕ ਬੰਦਾ ਜ਼ਬਰਦਸਤੀ ਆਪਣੀ ਪਤਨੀ ਦੇ ਨਾਲ ਸੰਬੰਧ ਬਣਾਉਣਾ ਚਾਹੁੰਦਾ ਸੀ, ਕਿਉਂਕਿ ਉਹ ਬਿਮਾਰ ਸੀ, ਪਰ ਪਤਨੀ ਨੇ ਕਿਹਾ ਕਿ ਮੈਂ ਤੇਰੇ ਨਾਲ ਸੰਬੰਧ ਨਹੀਂ ਬਣਾਉਣੇ, ਕਿਉਂਕਿ ਪਤਨੀ ਦੇ ਕਿਸੇ ਗੈਰ ਮਰਦ ਦੇ ਨਾਲ ਨਜਾਇਜ਼ ਸੰਬੰਧ ਸੀ ਤੇ ਇਸ ਕਾਰਨ ਉਸ ਨੂੰ ਲੱਗ ਰਿਹਾ ਸੀ ਕਿ ਮੈਂ ਆਪਣੇ ਪਤੀ ਨਾਲ ਨਹੀਂ ਸੰਬੰਧ ਬਣਾਉਣੇ। ਤੇ ਫਿਰ ਇਸ ਕਾਰਨ ਉਹ ਆਪਣੇ ਪਤੀ ਦਾ ਰੱਸੀ ਦੇ ਨਾਲ ਗਲ ਘੋਟ ਕੇ ਉਸ ਦੀ ਹੱਤਿਆ ਕਰ ਦਿੰਦੀ ਹੈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।